ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ ਵਿੱਚ ਆਪਾਂ 29 ਤੋਂ 5 ਜਨਵਰੀ ਤੇ ਪੰਜਾਬ ਦੇ ਮੌਸਮ ਦੀ ਗੱਲ ਕਰਾਂਗੇ, ਕਿੰਨਾ ਭਾਗਾਂ ਚੋਂ ਮੀਂਹ ਕਣੀ ਦੇ ਆਸਾਰ ਹਨ ਤੇ ਕਿਹੜੇ ਇਲਾਕੇ ਸਾਫ਼ ਤੇ ਖੁਸ਼ਕ ਬਣੇ ਰਹਿਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। 29 ਦਸੰਬਰ ਪੰਜਾਬ ਦੇ 3:30 ਵਜੇ ਦੀਆਂ ਸ਼ਾਮਾਂ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਦੇਖ ਸਕਦੇ ਹੋ। ਪੰਜਾਬ ਦੇ ਜਿਹੜੇ ਆਪਣੇ ਮਾਲਵੇ ਦੇ ਭਾਗ ਹੋ ਗਏ, ਜਿਹੜੇ ਹਰਿਆਣਾ ਦੇ ਨਾਲ ਲੱਗਦੇ ਭਾਗ ਹੈ ਨੇ, ਖਾਸ ਰਾਜਸਥਾਨ ਦੇ ਨਾਲ, ਇਹਨਾਂ ਵਿੱਚ ਹੱਲੇ ਵੀ ਆਪਣੇ ਧੁੱਪ ਨਹੀਂ ਨਿਕਲੀ ਹੈ। ਅੱਛਾ, ਹੁਣ ਤੁਸੀਂ ਦੇਖ ਸਕਦੇ ਹੋ ਆਪਣੇ ਸੈੱਟ ਤਸਵੀਰਾਂ। ਆਪਣੇ 31 ਤਰੀਕ ਦੀ ਸ਼ਾਮਾਂ ਤੋਂ ਹੋ ਸਕਦਾ ਜਿਹੜੀ ਆਹ ਬੱਦਲਵਾਈ ਬਣੀ ਹੋਈ ਹੈ, ਇਹ ਬੱਦਲਵਾਈ ਆਪਣੇ ਪਹਾੜਾਂ ਉੱਤੇ ਸਿਸਟਮ ਇੱਕ ਹੋਰ ਦਰਮਿਆਨੇ ਪੱਧਰ ਦਾ ਆਊਗਾ, ਪਰ ਇਸ ਨਾਲ ਕੋਈ ਵੀ ਮੀਂਹ ਕਣੀ ਦੇ ਆਸਾਰ ਨਹੀਂ ਹਨ, ਖਾਲੀ ਖਾਲੀ ਬੱਦਲਵਾਈ ਬੱਦਲਵਾਈ ਹੈ। ਇਹ ਹੋ ਸਕਦਾ ਆਪਣੇ 30 ਤਰੀਕ ਨੂੰ ਜਾਂ 31 ਤਰੀਕ ਨੂੰ ਬੱਦਲਵਾਈ ਆਪਣੇ ਪੰਜਾਬ 'ਚ ਐਂਟਰ ਕਰੂਗੀ, ਜੋ ਕਿ ਖਾਲੀ ਬੱਦਲਵਾਈ ਹੋਊਗੀ, ਇਸ ਨਾਲ ਮੀਂਹ ਕਣੀ ਦੇ ਕੋਈ ਵੀ ਆਸਾਰ ਨਹੀਂ ਹਨ। ਬਾਕੀ ਅਗਰ ਮੌਸਮ ਵਿਭਾਗ ਦੀਆਂ ਰਿਪੋਰਟਾਂ ਤੇ ਨਜ਼ਰ ਮਾਰੀਏ, ਅੱਜ ਆਪਣੇ 28 ਤਰੀਕ ਨਿਕਲ ਚੁੱਕੀ ਹੈ, ਅੱਜ ਆਪਣੇ 29 ਤਰੀਕ ਹੈ। 29 ਤਰੀਕ ਦੀ ਆਪਣੇ ਔਰੇਂਜ ਵਾਰਨਿੰਗ ਮਿਲੀ ਹੋਈ ਸੀ ਪੰਜਾਬ ਵੱਲੋਂ ਡੈਂਸ ਫੌਗ ਦੀ, ਜੋ ਕਿ ਦੇਖਣ ਨੂੰ ਮਿਲੀ ਵੀ ਹੈ। ਆਪਣੇ ਜ਼ਿਆਦਾਤਰ ਭਾਗਾਂ ਵਿੱਚ 12-1 ਵਜੇ ਕੋਈ ਧੁੱਪ ਦਾ ਨਹੀਂ ਨਿਕਲੀ। ਮਾਲਵੇ ਦੇ ਹੱਲੇ ਵੀ ਭਾਗਾਂ ਵਿੱਚ ਆਪਾਂ ਨੂੰ ਧੁੱਪ ਨਹੀਂ ਨਿਕਲੀ ਕਈਆਂ ਵਿੱਚ। ਆਉਣ ਵਾਲੇ ਦਿਨਾਂ 'ਚ ਵੀ ਆਪਣੇ ਪੰਜਾਬ ਮੌਸਮ ਵਿਭਾਗ ਵੱਲੋਂ ਡੈਂਸ ਫੌਗ ਦੀ ਆਪਣੇ ਵਾਰਨਿੰਗ ਜਾਰੀ ਹੋਈ ਹੈ। 5 ਜਨਵਰੀ ਤੇ ਆਪਣੇ ਪੰਜਾਬ ਵਿੱਚ ਇੱਦਾਂ ਹੀ ਫੌਗ ਦੇਖਣ ਨੂੰ ਮਿਲੂਗੀ, ਜਿੱਦਾਂ ਹੁਣ ਧੁੱਪ ਲੱਗੂਗੀ ਆਪਣੇ, ਕਿਉਂਕਿ ਧਰਤੀ ਗਿੱਲੀ ਹੈ, ਮੀਂਹ ਪਿਆ ਹੋਇਆ, ਜਿਸ ਕਰਕੇ ਨਮੀ ਉੱਠੂਗੀ, ਹੋਰ ਧੁੰਦ ਸੰਘਣੀ ਪਊਗੀ, ਜਿਸ ਕਾਰਨ ਆਪਣੇ ਆਉਣ ਵਾਲੇ ਦਿਨਾਂ 'ਚ 5 ਜਨਵਰੀ ਤੋਂ ਹੋ ਸਕਦਾ ਪੰਜਾਬ 'ਚ ਕਾਫੀ ਤਕੜੀ ਧੁੰਦ ਦੇਖਣ ਨੂੰ ਮਿਲੇ। ਦੁਪਹਿਰ ਨੂੰ ਆਪਣੇ ਧੁੱਪ ਦੇਖਣ ਨੂੰ ਮਿਲੂਗੀ, ਬਾਕੀ ਸਵੇਰ ਸ਼ਾਮ ਨੂੰ ਆਪਣੇ ਫੁੱਲ ਧੁੰਦ ਦੇਖਣ ਨੂੰ ਮਿਲਿਆ ਕਰੂਗੀ। ਬਾਕੀ ਇੱਕ ਆਪਾਂ ਟੈਂਪਰੇਚਰ ਦੀ ਗੱਲ ਕਰ ਲਈਏ, ਟੈਂਪਰੇਚਰ ਆਪਣੇ 18 ਤੋਂ ਲੈ ਕੇ 19 ਦੇ ਵਿਚਕਾਰ ਦੇਖਣ ਨੂੰ ਮਿਲੂਗੇ। ਰਾਤ ਦੇ ਟੈਂਪਰੇਚਰ ਦੀ ਗੱਲ ਕਰੀਏ, ਆਪਣੇ 5 ਤੋਂ ਲੈ ਕੇ 6 ਡਿਗਰੀ। ਆਉਣ ਵਾਲੇ ਦਿਨਾਂ 'ਚ ਹੋ ਸਕਦਾ ਪੰਜਾਬ 'ਚ ਥੋੜ੍ਹੀ ਹੋਰ ਠੰਡ ਵਧੇ, ਕਿਉਂਕਿ ਆਪਣੇ ਹੁਣ ਪੱਛਮੀ ਹਵਾ ਚੱਲ ਰਹੀਆਂ ਨੇ ਤੇ ਪਹਾੜਾਂ ਉੱਤੇ ਬਰਫ਼ਬਾਰੀ ਹੋਈ ਹੈ, ਜਿਸ ਕਾਰਨ ਹੋ ਸਕਦਾ ਪੰਜਾਬ 'ਚ ਆਪਣੇ ਹੋਰ ਥੋੜ੍ਹੀ ਠੰਡ ਦੇਖਣ ਨੂੰ ਮਿਲੇ, ਸ਼ੀਤ ਲਹਿਰ ਥੋੜ੍ਹੇ ਥੋੜ੍ਹੇ ਮਾਹੌਲ ਬਣ ਸਕਦੇ ਹਨ। ਬਾਕੀ ਅੱਜ ਦੀ ਵੀਡੀਓ ਨਹੀਂ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਕੁੱਲ ਮਿਲਾ ਕੇ ਗੱਲ ਕਰੀਏ, ਆਪਣੇ 29 ਦਸੰਬਰ ਤੋਂ ਲੈ ਕੇ 5 ਜਨਵਰੀ ਤੱਕ ਕੋਈ ਖਾਸ ਮੀਂਹ ਦੇ ਆਸਾਰ ਨਹੀਂ ਹਨ। ਬਾਕੀ ਆਪਣੇ 3-4 ਨੂੰ ਵੀ ਇੱਕ ਸਿਸਟਮ ਆਊਗਾ ਹਲਕਾ ਦਰਮਿਆਨਾ ਪਹਾੜਾਂ ਉੱਤੇ, ਜਿਸ ਕਾਰਨ ਉਸ ਨਾਲ ਵੀ ਕੋਈ ਮੀਂਹ ਕਣੀ ਦੇ ਆਸਾਰ ਨਹੀਂ ਹਨ, ਖਾਲੀ ਬੱਦਲਵਾਈ ਦੇਖਣ ਨੂੰ ਮਿਲੂਗੀ। ਬਾਕੀ ਅੱਜ ਦੀ ਵੀਡੀਓ ਚ ਨਹੀਂ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।